ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਅਸਤੀਫਾ ਦੇਣ ਨਾਲ ਪਾਰਟੀ ਨੂੰ ਵੱਡਾ ਘਾਟਾ ਪਿਆ ਹੈ। ਦੱਸ ਦਈਏ ਕਿ ਇਹ ਕਹਿਣਾ ਹੈ ਜਸਪਾਲ ਸਿੰਘ ਗਿਆਸਪੁਰਾ, ਹਲਕਾ ਇੰਚਾਰਜ ਸਾਊਥ ਸ਼੍ਰੋਮਣੀ ਅਕਾਲੀ ਪਾਰਟੀ ਦਾ। ਜੀ ਹਾਂ, ਅਸਤੀਫੇ ਨੂੰ ਲੈ ਕੇ ਇਹਨਾਂ ਵੱਲੋਂ ਪੱਤਰਕਾਰ ਵਾਰਤਾ ਕੀਤੀ ਗਈ ਅਤੇ ਕਿਹਾ ਕਿ ਪਾਰਟੀ ਨੂੰ ਹੋਰ ਮਜ਼ਬੂਤ ਬਣਾਉਣ ਤੇ ਗੱਲਬਾਤ ਵੀ ਸਾਂਝੀ ਕੀਤੀ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਹਲਕਾ ਸਾਊਥ ਤੋਂ ਇੰਚਾਰਜ ਨੇ ਦੱਸਿਆ ਕਿ ਜੋ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ ਹੈ, ਉਹਨਾਂ ਨਾਲ 100 ਸਾਲ ਤੋਂ ਵੱਧ ਪੁਰਾਣੀ ਪੰਥਕ ਪਾਰਟੀ ਨੂੰ ਬਹੁਤ ਵੱਡਾ ਝਟਕਾ ਲੱਗਿਆ, ਜਿਸ ਨਾਲ ਪਾਰਟੀ ਨੂੰ ਬਹੁਤ ਜ਼ਿਆਦਾ ਨੁਕਸਾਨ ਵੀ ਹੋਇਆ, ਕਿਉਂਕਿ ਜੇਕਰ ਪਾਰਟੀ ਨੂੰ ਕੋਈ ਚਲਾ ਸਕਦਾ ਹੈ ਤਾਂ ਉਹ ਸਿਰਫ ਸੁਖਬੀਰ ਬਾਦਲ ਹੀ ਚਲਾ ਸਕਦੇ ਸਨ। ਉਹਨਾਂ ਕਿਹਾ, ਵਿਰੋਧੀਆਂ ਵੱਲੋਂ ਬਹੁਤ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ, ਉਸ ਨਾਲ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਕੋਈ ਵੀ ਫਰਕ ਨਹੀਂ ਪਵੇਗਾ।
ਸ਼੍ਰੋਮਣੀ ਅਕਾਲੀ ਦਲ ਬੜੀ ਵੱਡੀ ਪਾਰਟੀ ਆ, ਸਭ ਤੋਂ ਪੁਰਾਣੀ ਖੇਤਰੀ ਪਾਰਟੀ ਆ ਔਰ ਇੰਡੀਆ ਦੀ ਸਭ ਤੋਂ, ਮੈਂ ਕਹਿੰਦਾ ਜੇ ਖੇਤਰੀ ਪਾਰਟੀ ਸਭ ਤੋਂ ਮਜ਼ਬੂਤ ਪਾਰਟੀਆਂ 'ਚ ਗਿਣੀ ਜਾਂਦੀ ਆ, ਸਾਡੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ। ਸ਼੍ਰੋਮਣੀ ਅਕਾਲੀ ਦਲ ਪਾਰਟੀ ਜਿਹੜੀ ਆ, ਲੋਕਾਂ ਨੇ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਗਲੀ ਗਲੀ, ਬੀਹੀ ਬੀਹੀ 'ਚ ਬਣੀ ਹੋਈ ਆ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ, ਚੜ੍ਹਦੀ ਕਲਾ 'ਚ ਰਹੂਗਾ। ਸਰ ਸੁਖਬੀਰ ਸਿੰਘ ਬਾਦਲ ਜੀ ਦੇ ਅਸਤੀਫੇ ਦੇਣ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਨੁਕਸਾਨ ਹੋਇਆ, ਇਹ 'ਚ ਕੋਈ ਦੋ ਰਾਏ ਨਹੀਂ। ਸਰ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਸ਼੍ਰੋਮਣੀ ਅਕਾਲੀ ਦਲ ਨੂੰ ਚਲਾਉਣਾ, ਚੱਲਣਾ, ਇਹ ਕਹਿਣ ਦੀਆਂ ਗੱਲਾਂ ਨੇ, ਸੁਧਾਰ ਲਹਿਰ ਵਾਲੇ ਫਿਰੀ ਜਾਂਦੇ ਆ। ਹੁਣ ਦੇਖ ਲਓ, ਚਾਹੇ ਸ਼੍ਰੋਮਣੀ ਕਮੇਟੀ ਦੀ ਚੋਣ ਹੋਵੇ, ਚਾਹੇ ਬੀਬੀ ਹਰਸਿਮਰਤ ਕੌਰ ਬਾਦਲ ਦੀ ਚੋਣ ਹੋਵੇ, ਜਿੱਥੇ ਸੁਖਬੀਰ ਸਿੰਘ ਬਾਦਲ ਜੀ ਦਾ ਹੱਥ ਹੈ, ਉਹਨਾਂ ਦੀ ਪ੍ਰਧਾਨਗੀ ਹੇਠ ਸ਼੍ਰੋਮਣੀ ਅਕਾਲੀ ਦਲ ਨੇ ਬੜੀਆਂ ਜਿੱਤਾਂ ਵੀ ਪ੍ਰਾਪਤ ਕੀਤੀਆਂ। ਇੱਕ ਦੋ ਵਾਰ ਅਸੀਂ ਰਹੇ ਵੀ ਹਾਂ ਜਿੱਤਣ ਤੋਂ, ਪਰ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਉਹਨਾਂ ਦੀ ਅਗਵਾਈ 'ਚ ਬਹੁਤ ਤਕੜਾ ਰਿਹਾ ਔਰ ਤਕੜਾ ਰਹੂਗਾ ਔਰ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਚੜ੍ਹਦੀ ਕਲਾ 'ਚ ਰਹੂਗਾ।
ਸਰ, ਕਾਰਨ ਕੀ ਰਹੇ, ਕੁਝ ਪਤਾ ਲੱਗਿਆ ਵੀ ਪ੍ਰਧਾਨ ਜੀ ਨੇ ਅਸਤੀਫਾ
ਇਹ ਕਾਰਨ ਤਾਂ ਸਰ ਸੁਖਬੀਰ ਸਿੰਘ ਬਾਦਲ ਜੀ ਆਪ ਦੱਸ ਸਕਦੇ ਨੇ, ਪਰ ਸਾਡੀ ਇੱਕ ਡਿਸਪਲਿਨ ਪਾਰਟੀ ਹੈ, ਪਾਰਟੀ ਦਾ ਇੱਕ ਢਾਂਚਾ, ਸਾਡਾ ਪਾਰਟੀ ਦਾ ਸੰਗਠਨ ਹੈ। ਹੁਣ ਸਾਡੀ ਪਾਰਟੀ ਦੇ ਜਿਹੜੀ ਵਰਕਿੰਗ ਕਮੇਟੀ ਦੀ ਹੋਈ ਆ ਸਾਡੀ ਮੀਟਿੰਗ, ਉਸ ਤੋਂ ਬਾਅਦ ਹੁਣ ਸਾਡੀ ਸਾਰਿਆਂ ਦੀ ਹਲਕਾ ਇੰਚਾਰਜਾਂ ਦੀ, ਸਾਰੇ ਜਨਰਲ ਸਕੱਤਰ, ਸਾਰੀ ਬਾਡੀ ਦੀ ਮੀਟਿੰਗ ਹੋਣੀ ਆ। ਉਹਦੇ 'ਚ ਫੈਸਲਾ ਲਵਾਂਗੇ ਵੀ ਪਾਰਟੀ ਦੇ ਹਿੱਤਾਂ 'ਚ ਕਿਹੜੀ ਗੱਲ ਹਿੱਤਾਂ ਦੇ ਵਿੱਚ ਆ। ਔਰ ਉਹਦੇ ਵਿੱਚ ਪਾਰਟੀ ਹਮੇਸ਼ਾ, ਇੰਨੀ ਗੱਲ ਮੈਂ ਕਹਿਣਾ ਚਾਹੁੰਦਾ, ਨਾ ਸ਼੍ਰੋਮਣੀ ਅਕਾਲੀ ਦਲ ਕਦੇ ਮਰਿਆ, ਨਾ ਸ਼੍ਰੋਮਣੀ ਅਕਾਲੀ ਦਲ ਕਦੇ ਕਮਜ਼ੋਰ ਹੋਇਆ, ਨਾ ਸ਼੍ਰੋਮਣੀ ਅਕਾਲੀ ਦਲ ਕਦੇ ਕਮਜ਼ੋਰ ਹੋਊਗਾ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਚੜ੍ਹਦੀ ਕਲਾ 'ਚ ਸੀ, ਹਮੇਸ਼ਾ ਚੜ੍ਹਦੀ ਕਲਾ 'ਚ ਰਹੂਗਾ। ਆ ਸ਼੍ਰੋਮਣੀ ਕਮੇਟੀ ਦੀ ਚੋਣਾਂ 'ਚ ਦੇਖ ਲਓ, 20-25 ਲੀਡਰ ਸੀਗੇ, ਲੀਡਰ 40 ਸੀਗੇ, ਵੋਟਾਂ 30 ਤੇ 33 ਨਿਕਲੀਆਂ ਇਹਨਾਂ ਨੂੰ। ਇਹ ਬਹੁਤ ਬੁਰੀ ਗੱਲ ਆ। ਇਹ ਲੋਕਾਂ ਦੀ ਜਿਹੜੀਆਂ ਕੇਂਦਰ ਦੀ ਸਰਕਾਰਾਂ ਸਾਨੂੰ ਤੋੜਨ ਨੂੰ ਫਿਰਦੀਆਂ ਨੇ, ਪਰ ਸ਼੍ਰੋਮਣੀ ਅਕਾਲੀ ਦਲ ਟੁੱਟਣ ਦਾ ਕੀ, ਇਹਨੂੰ ਤਾਂ ਬਾਲ ਜਿੰਨਾ ਵੀ ਫਰਕ ਨਹੀਂ ਪੈਣਾ, ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ ਹੈ।
ਤਾਂ ਵਿਰੋਧੀਆਂ ਵੱਲੋਂ ਕਿਹਾ ਰਿਹਾ ਜਿਮਨੀ ਚੋਣਾਂ ਨੂੰ ਦੇਖਦੇ ਹੋਏ ਵੀ ਅਸਤੀਫਾ ਦਿੱਤਾ।
ਜਿਮਨੀ ਦੇਖੋ, ਅਸੀਂ ਸਭ ਤੋਂ ਵੱਧ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਨਮਾਨ ਕਰਦੇ ਹਾਂ, ਸਾਡਾ ਹਰ ਸਿੱਖ ਕਰਦਾ। ਔਰ ਸਾਡੇ ਜਦੋਂ ਪ੍ਰਧਾਨ ਸਾਹਿਬ ਤਨਖਾਹੀਆ ਕਰਾਰ ਦਿੱਤੇ ਗਏ ਨੇ, ਸਾਡੇ ਮੰਤਰੀ ਤਨਖਾਹੀਆ ਕਰਾਰ ਦਿੱਤੇ ਗਏ ਨੇ, ਸਾਡੀ ਪਾਰਟੀ ਚੋਣ ਕਿਵੇਂ ਲੜੂਗੀ? ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਸਨਮਾਨ ਵਜੋਂ ਉਹਨਾਂ ਦੇ ਹੁਕਮ ਅੱਗੇ ਅਸੀਂ ਉਹਨਾਂ ਦੇ ਹੁਕਮ ਦੀ ਪਾਲਣਾ ਕੀਤੀ ਹੈ, ਤਾਂ ਕਰਕੇ ਇਹ ਚੋਣਾਂ ਦੇ ਵਿੱਚ ਅਸੀਂ ਬਾਈਕਾਟ ਕੀਤਾ। ਸਾਡਾ ਚੋਣਾਂ 'ਚ ਲੜਾਈ ਕਰਨਾ ਬਣਦਾ ਨਹੀਂ ਸੀ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।